ਗੰਨਿਆਂ ਦੇ ਖੇਤ ਦੇ ਵਿੱਚ ਵੜਿਆ ਸੀ, ਉਹਦੇ ਕੱਪੜੇ ਲਹਾਏ ਹੋਏ ਸੀ 6 ਸਾਲ ਦੀ ਬੱਚੀ ਦੇ।
ਉਹ ਚੱਲ ਗਈ, ਹਰ ਚੈਨਲ ਤੇ ਚੱਲੀ ਆ। ਕਿਸੇ ਮੰਤਰੀ ਦਾ, ਕਿਸੇ ਮੁੱਖ ਮੰਤਰੀ ਦਾ ਇਸ ਚੀਜ਼ ਦੇ ਉੱਤੇ ਬਿਆਨ ਨਹੀਂ ਆਇਆ। ਉਸ ਦਿਨ ਜਦੋਂ ਇਕੱਠ ਹੋਊਗਾ ਨਾ, ਇੱਕ ਵਾਰੀ ਸਾਰਿਆਂ
ਉਹਦੀ ਦੰਦਾਂ ਦੇ ਗੱਭੇ ਦੀ ਜੀਭ ਆਈ ਹੋਈ ਸੀ।
ਉਹਦੀ ਭੈਣ ਪਤਾ ਕੀ ਕਹਿੰਦੀ, ਇੱਕ ਵਾਰੀ ਮੈਨੂੰ ਮਿਲਾ ਦਿਓ ਜਿਹੜੇ ਬੰਦੇ ਨੇ ਮੇਰਾ ਭਰਾ ਮਾਰਿਆ, ਮੈਂ ਪੁੱਛਾਂ ਉਹਦਾ ਕਸੂਰ ਕੀ ਆ। ਬਾਈ, ਇਹ ਨਾਲ ਵੀ ਉਹ ਚੀਜ਼ ਨਾ ਹੋਵੇ ਕਿ ਇਹਦਾ ਪਰਿਵਾਰ ਤੜਫਦਾ ਰਵੇ, ਇਹਨਾਂ ਨੂੰ ਇਨਸਾਫ ਨਾ ਮਿਲੇ।
ਬੰਦੇ ਅਰੈਸਟ ਹੋਏ ਆ ਜਿਹੜੇ ਕ੍ਰਿਮੀਨਲ ਸੀ, ਪੁਲਿਸ ਨੂੰ ਪਤਾ ਹੀ ਨਹੀਂ ਸੀ। ਨਗਰ ਦੇ ਵਿੱਚ ਵਰਦੀਆਂ ਪਾੜ ਕੇ ਪੁਲਿਸ ਦੀਆਂ ਉੱਥੋਂ ਭੇਜਿਆ ਗਿਆ।
ਜੀ, ਉਹ ਬਹੁਤ ਹਾਈ।
ਇਹ ਜਿਹੜੀ ਇੱਕ ਸ਼ੁਰੂ ਹੋ ਗਈ ਆ, ਕੱਲ ਸਾਡੀ ਸੰਘਰਸ਼ ਕਮੇਟੀ ਬਣ ਰਹੀ ਆ, ਇਸ ਮੁੱਦੇ ਨੂੰ ਬਹੁਤ ਹਾਈ ਲੈਵਲ ਤੇ ਲੈ ਕੇ ਜਾਊਗਾ। ਮੈਨੂੰ ਬਾਕੀ ਪਤਾ ਨਹੀਂ, ਸੁੰਦਰ ਨਗਰ, ਭੀਮ ਨਗਰ, ਕੀਰਤੀ ਨਗਰ, ਪੋਰੀਰਾ ਤੇ ਕੁਛ ਇਦਾਂ ਦੀਆਂ ਜਗ੍ਹਾ ਜਿੱਥੇ ਭਈਆਂ ਦਾ ਇੰਨਾ ਕੁ ਰਾਜ ਆ ਨਾ, ਤੁਸੀਂ ਕ੍ਰਿਮੀਨਲ ਮਾਈਂਡਡ 100 ਬੰਦਾ ਰਹਿੰਦਾ, 70% ਦੇ ਉੱਤੇ ਕੇਸ ਆ। ਅਸਲੇ ਤੋਂ ਲੈ ਕੇ ਜਿਹੜੀ ਮਰਜ਼ੀ ਚੀਜ਼ ਲੈ ਲਓ ਉਸ ਮਹੱਲੇ ਦੇ ਵਿੱਚੋਂ, ਐਦਾਂ ਦੇ ਆ। ਥੋੜੇ ਦਿਨ ਦੇ ਪਹਿਲਾਂ ਦੀ ਘਟਨਾ ਆ, ਨੀਅਰ ਬੰਦਾ ਆ, ਇਹ ਇੱਕ ਕ੍ਰਿਮੀਨਲ ਮਾਈਂਡਡ ਬੰਦਾ ਸੀ। ਇਹ ਬੰਦਾ 7 ਸਾਲ ਪਹਿਲਾਂ ਵੀ ਰੇਪ ਕੇਸ ਦੇ ਵਿੱਚ ਹੀ ਜੇਲ੍ਹ ਕੱਟ ਕੇ ਆਇਆ। ਉਸ ਤੋਂ ਬਾਅਦ ਉੱਥੇ ਲਾਗੇ ਇੱਕ ਕੇਲਿਆਂ ਦਾ ਗੋਦਾਮ ਹੈ, ਜਿਹਦੇ ਉੱਤੇ ਇਹ ਬੰਦਾ ਆ ਕੇ ਜੌਬ ਕਰਦਾ ਪਿਆ ਸੀ। ਪੰਜਾਬ 'ਚ ਹੀ ਕੱਟੀ ਹੋਈ ਆ ਜੇਲ੍ਹ ਉਹਨੇ। ਉਸ ਤੋਂ ਬਾਅਦ ਵਿੱਚ ਕੇਲਿਆਂ ਦੇ ਗੋਦਾਮ ਤੇ ਕੰਮ ਕਰਦਾ ਸੀ। 3 ਦਿਨ ਹੋ ਗਏ ਸੀ ਇਹਨੂੰ ਉਸ ਜਗ੍ਹਾ ਦੇ ਉੱਤੇ ਲਾਗੇ ਤਾਗੇ ਘੁੰਮਦੇ ਨੂੰ। ਰੋਜ਼ ਇਸ ਬੱਚੇ ਨੂੰ, ਯਾਨੀ ਇੱਕ ਦਿਨ ਪਹਿਲਾਂ ਉਹਨਾਂ ਬੁਲਾ ਕੇ ਗਿਆ, ਉਹਨੂੰ ਹੈਲੋ ਹੈਲੋ ਕਰਕੇ ਗਿਆ, ਉਹਦੀ ਸਿਸਟਰ ਸੀ ਉਹਨੂੰ ਬੁਲਾ ਕੇ ਗਿਆ। ਅਗਲੇ ਦਿਨ ਉਹਦੀ ਸਿਸਟਰ ਨੂੰ ਬੜੀ ਘੂਰ ਕੇ ਦੇਖਦਾ ਪਿਆ ਸੀ। ਉਹ ਕੁੜੀ ਬਹੁਤ ਹੀ ਸਮਝਦਾਰ ਆ ਤੇ ਉਹ ਇਹਦੇ ਬੱਚੇ ਜਿਹੜਾ ਛੋਟਾ ਉਹਨੂੰ ਹੱਥ ਫੜ ਕੇ ਲੈ ਕੇ ਚੱਲਾ ਸੀ, ਤੇ ਹਰਵੀਰ ਨੂੰ, ਉਹਦੀ ਭੈਣ ਨੇ ਹੱਥ ਫੜ ਕੇ ਉਹਨੂੰ ਅੰਦਰ ਖਿੱਚ ਲਿਆ। ਉਹ ਕਹਿੰਦੀ ਇਹਨੇ ਮੈਨੂੰ ਪੁੱਛਿਆ ਵੀ ਵੀ ਮੈਨੂੰ ਅੰਦਰ ਕਿਉਂ ਖਿੱਚਿਆ? ਕਹਿੰਦੇ ਮੈਂ ਕਿਹਾ ਤੈਨੂੰ ਫੜ ਕੇ ਲੈ ਜਾਣਾ ਸੀ ਉਹਨੇ। ਉਸ ਤੋਂ ਅਗਲੇ ਦਿਨ ਉਹ ਗੁਰਦੁਆਰਾ ਸਾਹਿਬ ਗਈ ਹੋਈ ਸੀ, ਇਹ ਬਾਹਰ ਖੇਡ ਰਿਹਾ ਸੀ। ਉਹ ਸੀਸੀਟੀਵੀ ਫੁਟੇਜ ਹੈਗੀ ਆ, ਉਹ ਆਪਣੇ ਐਕਟਿਵਾ ਦੇ ਉੱਤੇ ਇਹਨੂੰ ਬਿਠਾ ਕੇ ਨਾਲ ਤੋਰ ਕੇ ਲੈ ਕੇ ਗਿਆ ਸਾਰੀ ਵਾਟ। ਜਾ ਕੇ ਕੇਲਿਆਂ ਦੇ ਗੋਦਾਮ ਦੇ ਉੱਤੇ ਐਕਟਿਵਾ ਖੜੀ ਕਰਕੇ ਇਹਨੂੰ ਬੱਚੇ ਲੈ ਕੇ ਕਾਫੀ ਟਾਈਮ ਕੁਰਕੁਰੇ ਕਰਕੇ ਲੈ ਕੇ ਦੇ ਕੇ ਘੁਮਾਉਂਦਾ ਰਿਹਾ। ਜਿੱਦਾਂ ਹੀ ਹਨੇਰਾ ਹੋਇਆ, ਇਸ ਬੰਦੇ ਨੇ ਉਸ ਲਾਗੇ ਇੱਕ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਜੰਗਲ ਬੂਟੀ ਆ, ਉਹਦੇ ਵਿੱਚ ਲਿਜਾ ਕੇ ਉਸ ਬੱਚੇ ਨਾਲ ਗਲਤ ਕੰਮ ਕੀਤਾ। ਉਹਦੇ ਸਿਰ 'ਚ ਸੱਟ ਮਾਰੀ ਆ, ਉਹਦੀ ਪੈਂਟ ਦੇ ਨਾਲ ਉਹਦਾ ਗਲਾ ਘੁੱਟਿਆ, ਉਹਦੀ ਦੰਦਾਂ ਦੇ ਗੱਭੇ ਦੀ ਜੀਭ ਆਈ ਹੋਈ ਸੀ, ਉਹਦੀਆਂ ਬਾਹਾਂ ਤੇ ਸੱਟਾਂ ਸੀ। ਉਹਨਾਂ ਗਲਤ ਕੰਮ ਕਰਕੇ ਉਸ ਤੋਂ ਬਾਅਦ ਦੇ ਵਿੱਚ ਉਹਦੀ ਬੈਕ ਸਾਈਡ ਦੇ ਉੱਤੇ ਇੱਕ ਐਡੀ ਮੋਟੀ ਲੱਕੜ ਆ, ਜਿਹੜੇ ਉਹਦੇ ਅੰਦਰੂਨੀ ਪਾਰਟ ਦੇ ਵਿੱਚ ਉਹਨੇ ਦੇ ਦਿੱਤੀ ਗਈ। ਦੂਜੇ ਦਿਨ ਵੀ ਜਦੋਂ ਅਸੀਂ ਜਾ ਕੇ ਸਾਨੂੰ ਉਹਦੀ ਡੈੱਡ ਬੋਡੀ ਮਿਲਦੀ ਆ ਤੇ ਬਲੱਡ ਉੱਦਾਂ ਹੀ ਚੱਲਦਾ ਹੁੰਦਾ। ਰਾਤ ਨੂੰ ਇਹ ਕੰਮ ਕਰਨ ਤੋਂ ਬਾਅਦ ਦੇ ਵਿੱਚ ਫਿਰ ਦਾਰੂ ਪੀ ਕੇ ਉੱਥੇ ਘੁੰਮੀ ਗਿਆ। ਰਾਤ ਨੂੰ 12:30 ਵਜੇ ਪੁਲਿਸ ਦੇ ਤੇ ਜਿਹੜੇ ਮਹੱਲੇ ਵਾਸੀ ਆ ਉਹਨਾਂ ਦੇ ਡਿੱਕੇ ਆ ਗਿਆ, ਇਹਨੂੰ ਕੁੱਟਿਆ ਗਿਆ, ਇਹਨੂੰ ਸੀਆਈਏ ਸਟਾਫ ਲਿਆ ਕੇ ਇੰਟਰੋਗੇਟ ਕੀਤਾ ਗਿਆ। ਪੂਰੀ ਰਾਤ ਇਹ ਬੰਦਾ ਪੁਲਿਸ ਨੂੰ ਗੁੰਮਰਾਹ ਕਰਦਾ ਰਿਹਾ, ਮੈਂ ਇੱਥੇ ਛੱਡਤਾ ਬੱਚੇ ਨੂੰ, ਮੈਂ ਢਾਬੇ ਤੇ ਛੱਡ ਦਿੱਤਾ ਸੀ। ਪੁਲਿਸ ਸਾਰੀ ਰਾਤ ਟੀਮਾਂ ਬਣਾ ਬਣਾ ਕੇ ਲੱਭਦੀ ਰਹੀ ਆ, ਕਿਉਂਕਿ ਛੋਟੇ ਬੱਚੇ ਦਾ ਮੈਟਰ ਸੀ। ਐਸਐਸਪੀ ਸਾਹਿਬ, ਡੀਸੀ, ਐਸਐਸਪੀ ਸਾਰੇ ਮੌਕੇ ਤੇ ਪਹੁੰਚ ਗਏ ਸੀ, ਪਰ ਪੂਰੀ ਰਾਤ ਵੀ ਛਾਣਬੀਨ ਕਰਨ ਤੋਂ ਬਾਅਦ ਦੇ ਵਿੱਚ ਬੱਚਾ ਨਹੀਂ ਮਿਲਿਆ। ਮਾਰਨਿੰਗ ਸਵੇਰੇ 11 ਵਜੇ ਪੁਲਿਸ ਨੇ ਸੋਚਿਆ ਵੀ ਸਾਰਾ ਏਰੀਆ ਛਾਣ ਲਿਆ, ਇੱਕ ਸ਼ਮਸ਼ਾਨ ਘਾਟ ਰਹਿ ਗਿਆ, ਇਹ ਵੀ ਦੇਖ ਲਿਆ ਜਾਵੇ। ਜਦੋਂ ਸੀਆਈਏ ਸਟਾਫ ਦੀ ਟੀਮ ਉਹ ਸ਼ਮਸ਼ਾਨ ਘਾਟ ਦੇ ਅੰਦਰ ਵੜੀ ਆ, ਸ਼ਮਸ਼ਾਨ ਘਾਟ ਤੋਂ ਕੁਛ ਹੀ ਦੂਰੀ ਉੱਤੇ ਡੰਡੀ ਜਾਂਦੀ ਆ, ਉਹਦੇ ਵਿੱਚ ਬੱਚੇ ਦੀ ਡੈੱਡ ਬੋਡੀ ਪਈ ਸੀ। ਤੁਹਾਨੂੰ ਮੈਂ ਫੋਟੋਆਂ ਦਿਖਾਈਆਂ। ਬਾਅਦ ਉਹ ਬੱਚੇ ਨੂੰ ਜਦੋਂ ਉਹਨੂੰ ਬੰਦੇ ਨੂੰ ਜਦੋਂ ਜਾ ਕੇ ਸੀਆਈਏ ਸਟਾਫ ਨੇ ਪੁੱਛਗਿੱਛ ਕੀਤੀ, ਫਿਰ ਉਹ ਮੰਨਿਆ, ਹਾਂ ਵੀ ਮੇਰੇ ਕੋਲ ਆਹ ਚੀਜ਼ ਹੋ ਗਈ ਸੀ, ਮੈਂ ਨਸ਼ੇ ਦੇ ਵਿੱਚ ਸੀ, ਮੇਰੇ ਕੋਲ ਇਹ ਚੀਜ਼ ਹੋ ਗਈ ਸੀ। ਉਹਨੇ ਪਹਿਲਾਂ ਵੀ ਇਹਦੇ ਵਿੱਚ ਜੇਲ੍ਹ ਕੱਟੀ ਆ। ਪਰ ਤੁਸੀਂ ਸੋਚ ਕੇ ਦੇਖੋ, ਇੱਕ 5 ਸਾਲ ਦਾ ਬੱਚਾ ਜਿਹਨੇ ਹਲੇ ਦੇਖਿਆ ਹੀ ਕੱਖ ਨਹੀਂ ਆ, ਇੰਨੀ ਦਰਿੰਦਗੀ ਕੀਤੀ ਉਸ ਬੰਦੇ ਨੇ। ਉਹਦੇ ਆਪਣੇ ਮੂੰਹ ਦੀ ਵਰਡਿੰਗ ਆ ਵੀ ਮੇਰੇ ਕੋਲ ਨਹੀਂ ਕੁਛ ਹੋ ਰਿਹਾ ਸੀ ਤਾਂ ਮੈਂ ਰਾਡ ਦੇ ਕੇ, ਉਹਦੇ ਡੰਡਾ ਦੇ ਕੇ, ਉਸ ਤੋਂ ਬਾਅਦ ਦੇ ਵਿੱਚ ਉਹਦੇ ਨਾਲ ਸਾਰਾ ਕੁਝ ਕੀਤਾ। ਸੋਚੋ ਬੱਚਾ ਕਿੰਨਾ ਤੜਫਿਆ ਹੋਊਗਾ, ਕਿੱਦਾਂ ਮਰਿਆ ਹੋਊਗਾ, ਕਿੱਦਾਂ ਉਸ ਬੱਚੇ ਨੂੰ ਮੌਤ ਆਈ ਹੋਊਗੀ। ਸ਼ਰਮ ਆਣੀ ਚਾਹੀਦੀ ਆ। ਮੈਨੂੰ ਅੱਜ 5 ਦਿਨ ਹੋ ਗਏ ਇਸ ਚੀਜ਼ ਦੇ ਉੱਤੇ ਪਿੱਟਦੇ ਨੂੰ, ਕਿਸੇ ਪੋਲੀਟੀਕਲ ਲੀਡਰ ਦਾ ਬਿਆਨ ਨਹੀਂ ਆਇਆ। ਕੁਝ ਭਰਾ ਆ ਚੰਦ ਜਿਹੜੇ ਵੀਡੀਓ ਦੇਖ ਕੇ ਮੇਰੀ ਇੱਕ ਕਾਲ ਦੇ ਉੱਤੇ ਉੱਤੇ ਇਕੱਠ ਲੈ ਕੇ ਅਸੀਂ ਉਹਦੇ ਘਰ ਪਹੁੰਚੇ ਆ। ਉਸ ਤੋਂ ਬਾਅਦ ਇਹ ਮੁੱਦਾ ਹਾਈਲਾਈਟ ਹੋਇਆ, ਸਾਰੇ ਨਿਊਜ਼ ਚੈਨਲਾਂ ਨੇ ਮੁੱਦਾ ਚੱਕਿਆ ਇੱਕ ਬੱਚੇ ਕਰਕੇ। ਉਸ ਤੋਂ ਬਾਅਦ ਦੇ ਵਿੱਚ ਹੀ ਜਗ੍ਹਾ ਜਗ੍ਹਾ, ਪਿੰਡ ਪਿੰਡ ਦੇ ਵਿੱਚ ਹਰ ਬੰਦਾ ਇਸ ਚੀਜ਼ ਨੂੰ ਲਾਮਬੰਦ ਹੋ ਗਿਆ ਵੀ ਭਈਆਂ ਨੂੰ ਕੱਢੋ ਜਾਂ ਇਹਨਾਂ ਦੀ ਪੀਸੀਸੀ ਕਰਾਓ। ਕੱਲ ਡੀਸੀ, ਐਸਐਸਪੀ ਨੂੰ ਮੈਂ ਮੈਮੋਰੰਡਮ ਦੇ ਕੇ ਆਇਆ ਇਸ ਚੀਜ਼ ਦੇ ਉੱਤੇ, 10 ਦਿਨ ਦੇ ਵਿੱਚ ਇਹਦਾ ਕੇਸ ਆ ਫਾਸਟ ਟਰੈਕ ਦੇ ਵਿੱਚ ਲੱਗੇ, 2 ਮਹੀਨੇ ਦੇ ਵਿੱਚ ਵਿੱਚ ਇਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ। ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਇੱਕ ਮੁਨਿਆਦੀ ਕਰਾਈ ਜਾਵੇ ਵੀ ਜਿੰਨੇ ਪ੍ਰਵਾਸੀ ਜਾਂ ਜਿਸ ਵੀ ਕਾਸਟ ਨਾਲ ਰੱਖਦੇ ਆ, ਜਿਹੜੇ ਪੰਜਾਬ ਤੋਂ ਬਾਹਰ ਆਏ ਆ, ਉਹ ਆਪਣੀ ਪੀਸੀਸੀ ਕਰਾਉਣ, ਕਿਉਂਕਿ ਅਸੀਂ ਕੋਈ ਸਰਕਾਰੀ ਨੌਕਰੀ ਲੈਣੀ ਆ, ਅਸੀਂ ਪਾਸਪੋਰਟ ਬਣਾਉਣਾ, ਅਸੀਂ ਬਾਹਰ ਜਾਣਾ, ਸਾਡੀ ਪੀਸੀਸੀ ਹੁੰਦੀ ਆ। ਇਹ ਜਿਹੜੇ ਬਾਹਰੋਂ ਆ ਰਹੇ ਆ, ਇਹਨਾਂ ਦੀ ਕਿਉਂ ਪੀਸੀਸੀ ਨਹੀਂ ਹੋ ਰਹੀ? ਸਾਨੂੰ ਪਤਾ ਹੀ ਨਹੀਂ ਆ ਕਿੰਨੇ ਬੰਗਲਾਦੇਸ਼ੀ ਆ ਕੇ ਸਾਡੇ ਬਚ ਗਏ ਆ। ਉਹ ਸਾਨੂੰ ਪਤਾ ਬੰਗਲਾਦੇਸ਼ੀ ਦਾ ਛੱਡਦੇ ਕੱਖ ਨਹੀਂ, ਉਹ ਬੰਦੇ ਖਾਈ ਜਾਂਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਘਰ ਦੇ ਬਿਲਕੁਲ ਥੋੜੀ ਦੂਰ ਇੱਕ ਭਈਆਂ ਦੀ ਬਸਤੀ ਆ, ਭੀਮ ਨਗਰ। ਥੋੜੇ ਦਿਨ ਪਹਿਲਾਂ ਉੱਥੇ ਗਊਆਂ ਵੱਢ ਕੇ ਖਾ ਰਹੇ ਸੀ, ਬੜੀ ਖਬਰ ਜਿਹੜੀ ਆ ਹਾਈਲਾਈਟ ਹੋਈ ਆ। ਉਹਨਾਂ ਘਰਾਂ ਦੇ ਵਿੱਚੋਂ ਉਹ ਗਊ ਮਾਸ ਮਿਲਿਆ ਆ। 6 ਸਾਲ ਦੀ ਬੱਚੀ, ਜਿਸ ਦਿਨ ਇਹ ਕੇਸ ਹੋਇਆ, ਉਸ ਤੋਂ ਅਗਲੇ ਦਿਨ ਜਦੋਂ ਡੈੱਡ ਬੋਡੀ ਮਿਲੀ ਆ, ਉਸ ਸ਼ਾਮ ਨੂੰ ਇੱਕ ਪ੍ਰਵਾਸੀ ਬੱਚੀ 6 ਸਾਲ ਦੀ, ਉਹਨੂੰ ਲੈ ਕੇ ਗੰਨਿਆਂ ਦੇ ਖੇਤ ਦੇ ਵਿੱਚ ਵੜਿਆ ਸੀ, ਉਹਦੇ ਕੱਪੜੇ ਲਹਾਏ ਹੋਏ ਸੀ 6 ਸਾਲ ਦੀ ਬੱਚੀ ਦੇ। ਉੱਥੇ ਜਿਹੜੇ ਬੱਕਰੀਆਂ ਚਾਰਦੇ ਆ, ਸੁੰਦਰ ਨਗਰ ਦੇ ਆ, ਬੱਕਰੀਆਂ ਚਾਰਦੇ ਪਏ ਸੀ, ਉਹਨੇ ਮੋਟਰਸਾਈਕਲ ਲੱਗਾ ਦੇਖਿਆ। ਤੁਹਾਨੂੰ ਪਤਾ ਜਦੋਂ ਜਿਹੜੇ ਮੰਡੀਰ ਹੁੰਦੀ ਆ, ਥੋੜੇ ਯੰਗ ਹੁੰਦੇ ਆ, ਉਹਨਾਂ ਸ਼ਰਾਰਤ ਦਿਮਾਗ ਚ ਆਈ ਵੀ ਸਾਲਾ ਕੋਈ ਅੰਦਰ ਕੋਈ ਵੜਿਆ ਆ। ਜਦੋਂ ਅੰਦਰ ਗਏ ਤਾਂ ਉਹਨੇ ਬੱਚੀ ਦੇ ਕੱਪੜੇ ਲਾਹੇ ਹੋਏ ਸੀ। ਫਟਾਫਟ ਉਹਦੇ ਕੱਪੜੇ ਪਾਏ, ਬਾਹਰ ਲੈ ਕੇ ਆਇਆ, ਕਹਿੰਦਾ ਮੈਂ ਇਹਦਾ ਚਾਚਾ ਆ ਤੇ ਮੈਂ ਗੰਨਾ ਤੋੜਨ ਆਇਆ ਸੀ। ਜਦੋਂ ਉਹਨੇ ਕਿਹਾ ਵੀ ਆਪਣੇ ਭਰਾ ਨੂੰ ਸੱਦ, ਉਹਦਾ ਭਰਾ ਉਹ ਕਹਿੰਦਾ ਮੈਂ ਸੱਦ ਨਹੀਂ ਸਕਦਾ। ਜਦੋਂ ਉਹਨੇ ਮਹੱਲਾ ਇਕੱਠਾ ਕਰ ਲਿਆ, ਸਰਪੰਚ ਇਕੱਠੇ ਕਰ ਲਿਆ, ਪੁਲਿਸ ਆ ਗਈ। ਉਸ ਤੋਂ ਬਾਅਦ ਉਹ ਕੁੜੀ ਦੇ ਘਰ ਦੇ ਲੱਭੇ ਗਏ ਤਾਂ ਪਤਾ ਲੱਗਾ ਵੀ ਇਹ ਬੰਦਾ ਉਹਨਾਂ ਨੂੰ ਜਾਣਦਾ ਨਹੀਂ, ਉਹ ਕੁੜੀ ਨੂੰ ਰਸਤੇ 'ਤੇ ਮੋਟਰਸਾਈਕਲ ਤੇ ਬਿਠਾ ਕੇ ਲੈ ਆਂਦਾ ਸੀ। ਮੈਂ ਕਹਿੰਦਾ ਉਹ ਬੱਕਰੀਆਂ ਵਾਲੇ ਰੱਬ ਬਣ ਕੇ ਉਧਰੇ ਆ ਉਸ ਵੇਲੇ ਵੀ ਉਹ ਬੱਚਾ ਦੀ ਬੱਚੀ ਕੀ ਹੁੰਦੀ ਆ, ਉਹ ਕਿਸੇ ਮੀਡੀਆ ਵਾਲਿਆਂ ਨੂੰ ਨਹੀਂ ਪਤਾ ਲੱਗਾ, ਉਹ ਖਬਰ ਨਹੀਂ ਚੱਲੀ। ਮੇਰੇ ਕੋਲ ਵੀਡੀਓ ਵੀ ਆ ਜਾਣੀ ਆ ਥੋੜੇ ਚਿਰ ਤੇ, ਮੈਨੂੰ ਕਿਉਂਕਿ ਮੁੰਡੇ ਦਿਖਾ ਕੇ ਮੈਂ ਲਈ ਨਹੀਂ ਆ। ਉਹ ਵੀ ਪਰਚਾ ਮੇਰੇ ਖਿਆਲ ਰਜਿਸਟਰਡ ਹੋ ਗਿਆ, 6 ਸਾਲ ਦਾ ਬੱਚੀ ਵਾਲਾ, 35 ਸਾਲ ਦਾ ਬੰਦਾ।
ਤੁਸੀਂ ਸੋਚੋ ਯਾਰ, ਕਿੱਦਾਂ ਦੇ ਦਿਮਾਗ ਚੱਲ ਰਹੇ ਆ ਇਹਨਾਂ ਦੇ। ਤਾਜੀ ਤਾਜੀ ਘਟਨਾ ਜਿਹੜੀ ਆ ਨੇਪਾਲ ਦੀ ਦੇਖੀ ਹੋਣੀ ਆ, ਉਹਦੇ ਵਿੱਚ ਵੀ ਯੂਥ ਜਾਗਿਆ ਸੀ।
ਜੀ।
ਮੈਂ ਪਹਿਲੇ ਦਿਨ ਹੀ ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਸੀ, ਉੱਤੇ ਮੈਂ ਇੱਕੇ ਚੀਜ਼ ਕਹੀ ਸੀ, ਪੰਜਾਬੀਓ ਜਾਗ ਜੋ, ਜਾਗ ਜੋ, ਹੱਲੇ ਬਿਨਾਂ ਜਾਗੇ ਤਾਂ ਹੜਦੀ ਲਾਹਨਤ ਆ। ਪੰਜਾਬੀ ਭੁੱਲ ਗਏ ਅਸੀਂ ਕਿਸ ਕੌਮ ਚੋਂ ਆ। ਅੱਜ ਯੂਥ ਜਾਗ ਗਿਆ ਨਾ, ਤੇ ਭਾਈ ਇਹ ਚੀਜ਼ਾਂ ਕੁਝ ਵੀ ਨਹੀਂ ਆ। ਤੁਸੀਂ ਸਾਡੇ ਮੰਡੀ ਵਾਲੇ ਪਾਸੇ ਆਉਂਗੇ, ਜਿਸ ਦਿਨ ਦੀ ਅਸੀਂ ਇਹ ਚੀਜ਼ ਕੀਤੀ ਆ, 40% ਭਈਏ ਮੰਡੀ ਛੱਡ ਕੇ ਜਾ ਚੁੱਕੇ ਆ। ਕੱਲ ਮੈਂ ਆਪਣੇ ਮਹੱਲੇ ਦੇ ਵਿੱਚ, ਮੈਂ ਪਹਿਲਾਂ ਕਿਸੇ ਹੋਰ ਦੀ ਗਰੰਟੀ ਲਈ, ਮੈਂ ਆਪਣੇ ਮਹੱਲੇ ਦੀ ਗਰੰਟੀ ਲਈ ਸੀ ਪਹਿਲੇ ਦਿਨ ਹੀ। ਕੱਲ ਮੀਟਿੰਗ ਕਰ ਦਿੱਤੀ ਆ, ਕੱਲ ਸ਼ਾਮ ਦਾ ਵੱਡਾ ਇਕੱਠ ਆ। ਕੱਲ ਸ਼ਾਮ ਤੋਂ ਹੀ ਜਿੰਨਿਆਂ ਨੇ ਕਿਰਾਏ ਦੇ ਉੱਤੇ ਕਮਰੇ ਦਿੱਤੇ ਆ, ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾ ਰਿਹਾ, ਸਾਰੇ ਦੇ ਸਾਰੇ ਕਮਰੇ ਖਾਲੀ ਕਰਾਏ ਜਾ ਰਹੇ ਆ। ਜਿਸ ਦਿਨ ਮੇਰਾ ਦੀਪਨਗਰ ਖਾਲੀ ਹੋ ਜਾਊਗਾ, ਉਸ ਤੋਂ ਬਾਅਦ ਮੈਂ ਹਿੱਕ ਠੋਕ ਕੇ ਬਾਕੀ ਕਿਸੇ ਹੋਰ ਪਾਸੇ ਤੁਰੂੰਗਾ। ਪਹਿਲਾਂ ਮੈਂ ਆਪਣਾ ਕਰੂੰਗਾ। ਬਾਕੀ ਭਾਜੀ ਮੈਂ ਲੀਡਰਾਂ ਵਾਂਗੂ ਨਹੀਂ ਆ। ਮੁੜ 2 ਮਹੀਨੇ ਪੁਲਿਸ ਪ੍ਰਸ਼ਾਸਨ ਕਿਸੇ ਕੇਸ ਦੇ ਵਿੱਚ ਉੱਥੇ ਗਿਆ ਸੀ, ਸੁੰਦਰ ਨਗਰ ਦੇ ਵਿੱਚ ਵਰਦੀਆਂ ਪਾੜ ਕੇ ਪੁਲਿਸ ਦੀਆਂ ਉੱਥੋਂ ਭੇਜਿਆ ਗਿਆ ਜੀ। ਉਹਦੇ ਵਿੱਚ ਕੀ ਹੋ ਗਿਆ? ਅਸੀਂ ਉਦੋਂ ਦੇ ਪਿੱਟ ਪਿੱਟ ਮਰ ਗਏ ਆ। ਉਹਦੇ ਵਿੱਚ ਮੁੜ ਕੇ ਕਿਸੇ ਦੇ ਕੁਝ ਨਹੀਂ, ਪਰਚੇ ਦੇ ਦਿੱਤੇ, ਜਿੰਨੇ ਫੜ ਹੋ ਗਏ ਫੜ ਹੋ ਗਏ, ਉਸ ਤੋਂ ਬਾਅਦ ਕੁਝ ਨਹੀਂ ਹੋਇਆ। ਭਾਜੀ ਜਿੰਨਾ ਚਿਰ ਪਿੱਛੇ ਕੋਈ ਨਹੀਂ ਤੁਰੂਗਾ ਮੇਰੇ ਨਾਲ, ਮੈਂ ਹੁਣ ਇਹਨਾਂ ਨੂੰ, ਇਹਨਾਂ ਨੇ ਅੱਜ ਕੱਟ ਕੀਤਾ, ਮੈਂ ਇਹਨਾਂ ਨੂੰ ਫੋਨ ਤਾਂ ਨਹੀਂ ਕੀਤਾ। ਇਹਨਾਂ ਦੇ ਅੰਦਰ ਦੁੱਖ ਸੀ, ਇਹ ਸਾਰੀਆਂ ਚੀਜ਼ਾਂ ਹਰੇਕ ਦੇ ਅੰਦਰ ਭਰੀਆਂ ਹੋਈਆਂ ਸੀ, ਇਹ ਹੁਣ ਬਾਹਰ ਨਿਕਲਣੀਆਂ ਸ਼ੁਰੂ ਹੋ ਗਈਆਂ। ਪਿੰਡ ਪਿੰਡ ਦੇ ਵਿੱਚ ਭਾਜੀ ਲੌਸਮੈਂਟਾਂ ਹੋ ਗਈਆਂ, ਗੁਰਦੁਆਰੇ ਦੇ ਵਿੱਚ, ਮੰਦਰਾਂ 'ਚ ਲੌਸਮੈਂਟਾਂ ਹੋ ਗਈਆਂ ਆ। ਇਹ ਕੰਮ ਹੁਣ ਸ਼ੁਰੂ ਹੋ ਗਿਆ, ਇਹ ਭਾਜੀ ਰੁਕਣਾ ਨਹੀਂ। ਤੁਸੀਂ YouTube ਖੋਲੋ, ਇੰਸਟਾਗ੍ਰਾਮ ਖੋਲੋ, ਫੇਸਬੁੱਕ ਤੇ ਤੁਹਾਨੂੰ ਇਹੀ ਵੀਡੀਓ ਦੇਖਣ ਨੂੰ ਮਿਲ ਰਹੀ ਆ, ਭਈਆਂ ਨੇ ਕੀ ਕਾਰਨਾਮੇ ਕੀਤੇ, ਕਿੱਥੇ ਪੰਜਾਬੀ ਨਾਲ ਵਾਪਰਿਆ, ਹਰ ਜਗ੍ਹਾ ਦੇ ਉੱਤੇ ਇਹ ਕੰਮ ਸ਼ੁਰੂ ਹੋ ਗਿਆ ਹੁਣ।
ਰਾਣਾ ਜੀ, ਇਹ
ਕਰ ਸਕਦਾ। ਅਸੀਂ ਜਦੋਂ ਭਾਈ ਫੋਰਨ ਨੂੰ ਜਾਂਦੇ ਆ, ਸਾਡਾ ਪਹਿਲਾਂ ਪੀਸੀ, ਸਾਡੇ ਕੋਲ ਪੀਸੀਸੀ ਲਈ ਜਾਂਦੀ ਆ। ਉਹ ਪੁਲਿਸ ਕਲੀਅਰ ਸਰਟੀਫਿਕੇਟ ਤਾਂ ਹੀ ਮਿਲਦਾ ਜਦ ਮੇਰਾ ਰਿਕਾਰਡ ਸਾਫ਼ ਆ, ਉਸ ਤੋਂ ਬਿਨਾਂ ਤਾਂ ਨਹੀਂ ਮਿਲਦਾ। ਜੇ ਇਹ ਪੰਜਾਬ ਦੇ ਵਿੱਚ ਆ ਕੇ ਰਹਿਣ, ਆਪਣਾ ਪੁਲਿਸ ਕਲੀਅਰ ਸਰਟੀਫਿਕੇਟ ਪਿੱਛੋਂ ਲੈ ਕੇ ਆਉਣ ਨਾਲ ਵੀ ਮੇਰਾ ਰਿਕਾਰਡ ਉੱਥੇ ਬਿਲਕੁਲ ਸਾਫ਼ ਸੁਥਰਾ ਆ, ਮੈਂ ਤੁਹਾਡੇ ਪੰਜਾਬ 'ਚ ਆ ਕੇ ਕੰਮ ਕਰਨਾ ਚਾਹੁੰਦਾ। ਇਹ ਆ ਕੇ ਉਸ ਥਾਣੇ ਦੇ ਵਿੱਚ ਜਮ੍ਹਾਂ ਕਰਾਉਣ, ਜਿਸ ਘਰ ਦੇ ਵਿੱਚ ਇਹ ਕਮਰੇ ਦਾ ਕਿਰਾਏ ਤੇ ਲੈਂਦੇ ਆ, ਉੱਥੇ ਆਪਣਾ ਪੁਲਿਸ ਕਲੀਅਰ ਸਰਟੀਫਿਕੇਟ ਦੇਣ, ਸਾਨੂੰ ਕੋਈ ਦਿੱਕਤ ਨਹੀਂ ਆ। ਆ ਕੇ ਕੰਮ ਕਰਨ, ਆਪਣੀ ਰੋਜੀ ਰੋਟੀ ਕਮਾਉਣ, ਅਸੀਂ ਵੀ ਕਮਾਉਣ ਜਾਂਦੇ ਆ। ਪਰ ਜਿਹੜਾ ਹੁਣ ਕ੍ਰਿਮੀਨਲ ਹੈ ਉਧਰ, ਜਿੰਨਾ ਜੋਗੀ ਨੇ ਕੱਢੇ ਆ ਜਾਂ ਨਿਤਿਸ਼ ਨੇ ਕੱਢੇ ਆ, ਉਹ ਸਾਰੇ ਆ ਕੇ ਪੰਜਾਬ 'ਚ ਬੈਠੇ ਆ। ਜਿਸ ਦਿਨ ਭਾਈ ਇਹ ਘਟਨਾ ਹੋਈ ਆ, ਸਾਡੀ ਸਬਜ਼ੀ ਮੰਡੀ 'ਚੋਂ 20 ਬੰਦੇ ਅਰੈਸਟ ਹੋਏ ਆ ਜਿਹੜੇ ਕ੍ਰਿਮੀਨਲ ਸੀ, ਪੁਲਿਸ ਨੂੰ ਪਤਾ ਹੀ ਨਹੀਂ ਸੀ। ਜਦੋਂ ਉਹਨਾਂ ਦੇ ਚੱਕ ਕੇ ਉਹਨਾਂ ਨੂੰ ਜਦੋਂ ਚੱਕਿਆ ਗਿਆ, ਉਹਨਾਂ ਕੋਲ ਪੁੱਛਗਿੱਛ ਹੋਈ ਸੀ ਸਟਾਫ ਜਾ ਕੇ, ਉਹ ਬਚੇ ਵੀ ਸਾਡੇ ਤੋਂ ਉੱਧਰ ਕੇਸ ਸੀ, ਅਸੀਂ ਇੱਧਰ ਆਏ ਆ। ਉਹ 20 ਬੰਦੇ ਉਸ ਦਿਨ ਇੱਕ ਦਿਨ ਦੇ ਵਿੱਚ ਅਰੈਸਟ ਹੋਏ। ਤੁਸੀਂ ਇਹ ਸੀਆਈਏ ਸਟਾਫ ਤੋਂ ਕਨਫਰਮ ਕਰ ਸਕਦੇ ਆ, ਜਗ੍ਹਾ ਜਗ੍ਹਾ ਦੇ ਉੱਤੇ ਨਿਊਜ਼ਾਂ ਚੱਲੀਆਂ ਉਸ ਦਿਨ, 20 ਬੰਦੇ ਜਿਹੜੀ ਇੱਕ ਦਿਨ ਚ ਅਰੈਸਟ ਹੋ ਗਏ। ਕੱਲ ਇੱਕ ਮੋਟਰਸਾਈਕਲ ਫੜਿਆ, ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਉੱਤੇ ਖਬਰ ਪਈ ਆ, 3 ਸਾਲ ਹੋ ਗਏ ਸੀ ਉਸ ਭਈਏ ਨੂੰ ਮੋਟਰਸਾਈਕਲ ਚੋਰੀ ਕਰਕੇ ਚਲਾਉਂਦੇ ਨੂੰ। ਉਹ ਟ੍ਰੈਫਿਕ ਪੁਲਿਸ ਵਾਲਿਆਂ ਨੇ ਦੇਖਿਆ, ਉਹ ਮੋਟਰਸਾਈਕਲ ਲਾ ਕੇ ਉੱਥੋਂ ਦੌੜ ਗਿਆ। ਉਹਦਾ ਜੋ ਨੰਬਰ ਚੈੱਕ ਕੀਤਾ ਗਿਆ, ਉਹ ਆਇਡੈਂਟੀਫਾਈ ਨਹੀਂ ਹੋਇਆ ਵੀ ਨੰਬਰ ਕਿੱਥੇ ਦਾ ਆਇਆ। ਉਸ ਤੋਂ ਬਾਅਦ ਦੇ ਵਿੱਚ ਉਹ ਮੋਟਰਸਾਈਕਲ ਨੂੰ ਚੱਕ ਕੇ ਲਿਜਾਇਆ ਗਿਆ, ਉਹਦੀ ਚੈਸੀ ਨੰਬਰ ਤੋਂ ਪਤਾ ਕੀਤਾ, ਉਹਦਾ ਐਡਰੈਸ ਕਢਾਇਆ ਗਿਆ ਤੇ ਉਸ ਮੋਟਰਸਾਈਕਲ ਚੋਰੀ ਹੋਏ ਨੂੰ 3 ਮਹੀਨੇ ਹੋ ਗਏ ਸੀ। ਉਹ ਹੁਣ 3 ਸਾਲ ਉਹ ਕੈਮਰੇ ਦੇ ਵਿੱਚੋਂ ਫੁਟੇਜ ਕੱਢੀ ਜਾ ਰਹੀ ਆ। ਉਹ ਕਿਹੜਾ ਭਈਆ ਜਿਹੜੇ ਬੰਦੇ ਨੇ ਇਹ ਮੋਟਰਸਾਈਕਲ ਚੋਰੀ ਕੀਤਾ, ਕਿੰਨਾ ਚਿਰ ਹੋ ਗਿਆ ਉਹਨੂੰ ਚਲਾਉਂਦੇ ਨੂੰ। ਵਾਲੀਆਂ ਇਹ ਅਸੀਂ ਤੁਸੀਂ ਨਹੀਂ ਕਰ ਸਕਦੇ। ਕੁਝ ਚੀਜ਼ਾਂ ਸਾਡੇ ਪੰਜਾਬੀਆਂ ਦੀ ਕਰਨ ਵਾਲੀਆਂ। 2-3 ਹਜ਼ਾਰ ਰੁਪਏ ਪਿੱਛੇ ਅਸੀਂ ਮਰਨ ਨਹੀਂ ਲੱਗੇ।
ਜਿਹੜੀ ਇਹ 7000 ਉਹਨੂੰ ਦੇ ਸਕਦੇ ਆ, 10,000 ਅਸੀਂ ਪੰਜਾਬੀ ਚ ਵੀ ਦੇ ਸਕਦੇ ਆ, ਪੰਜਾਬੀ ਸਾਫ ਸੁਥਰਾ ਮਿਲੂਗਾ। ਹੁਣ ਭਈਏ ਜਿੰਨਾ ਗੰਦ ਖਿਲਾ ਰਹੇ ਆ, ਦੇਖ ਰਹੇ ਨਾ ਤੁਸੀਂ ਤਾਂ ਨਿਊਜ਼ ਚੈਨਲ ਕਰਦੇ ਆ, ਰੇਹੜੀਆਂ ਦੇ ਕੀ ਹਾਲਾਤ ਆ, ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਸਾਨੂੰ ਖਿਲਾ ਰਹੇ ਆ। ਇੱਕ ਪੰਜਾਬੀ ਰੇਹੜੀ ਲਾ ਰਿਹਾ, ਕੋਈ ਨਹੀਂ ਜਾ ਰਿਹਾ। ਗਲਤੀ ਸਾਡੀ ਪੰਜਾਬੀਆਂ ਦੀ ਆ, ਅਸੀਂ ਪੰਜਾਬੀਆਂ ਦਾ ਸਾਥ ਨਹੀਂ ਦੇ ਰਹੇ। ਮੈਂ ਬਾਰ-ਬਾਰ ਇੱਕੋ ਚੀਜ਼ ਪਿੱਟ ਰਿਹਾ, ਪੰਜਾਬੀਓ ਜਾਗੋ ਜਾਗੋ ਜਾਗੋ, ਪੰਜਾਬੀ ਪੰਜਾਬੀ ਦਾ ਸਾਥ ਦਿਓ। ਕੱਲ੍ਹ ਰਾਤ ਦੀ ਇੱਕ ਘਟਨਾ ਆ, ਉਹਦੇ ਵਿੱਚ ਵੀ ਪ੍ਰਵਾਸੀ ਦੇ ਨਾਲ ਸਾਡਾ ਪੰਜਾਬੀ ਖੜਾ ਹੋ ਗਿਆ। ਇਹ ਚੀਜ਼ ਸਾਨੂੰ ਸੋਚਣੀ ਚਾਹੀਦੀ ਆ।
ਜਿਹਨੇ ਪਹਿਲੇ ਹੀ ਇੰਨੀ ਹਵਾਨੀਅਤ ਕੀਤੀ ਹੋਵੇ, ਜਿਹੜਾ ਪਹਿਲਾਂ ਹੀ ਜੇਲ੍ਹ ਚੋਂ ਆਇਆ ਹੋਵੇ, ਉਹ ਬੰਦੇ ਨੂੰ ਪਹਿਲਾਂ ਤਾਂ ਬਾਹਰ ਨਹੀਂ ਕੱਢਣਾ ਚਾਹੀਦਾ ਸੀ। ਹੁਣ ਇਦਾਂ ਆ, ਇੱਕ ਹੈਰੀ ਵਰਮਾ ਕਾਂਡ ਹੋਇਆ ਸੀ, ਤੁਹਾਨੂੰ ਯਾਦ ਹੋਣਾ, 20 ਸਾਲ ਹੋ ਗਏ ਉਹ ਬੰਦਿਆਂ ਨੂੰ ਤੜਫਦਿਆਂ ਨੂੰ। ਇਹ ਬੱਚੇ ਨਾਲ ਵੀ ਉਹ ਚੀਜ਼ ਨਾ ਹੋਵੇ ਕਿ ਇਹਦਾ ਪਰਿਵਾਰ ਤੜਫਦਾ ਰਵੇ, ਇਹਨਾਂ ਨੂੰ ਇਨਸਾਫ ਨਾ ਮਿਲੇ, ਦਰ ਦਰ ਠੋਕਰਾਂ ਖਾਣੇ ਨਾ, ਧੱਕੇ ਨਾ ਖਾਣੇ ਪੈਣ। ਵੱਧ ਤੋਂ ਵੱਧ ਕਹਿ ਲਓ ਕਿ ਵੱਧ ਤੋਂ ਵੱਧ ਮਹੀਨਾ ਲੈ ਲਵੇ ਪ੍ਰਸ਼ਾਸਨ ਤੇ ਕੋਰਟ, ਤੇ ਇਹਨੂੰ ਚੌਂਕ 'ਚ ਖੜਾ ਕਰਕੇ ਤੁਸੀਂ ਫਾਂਸੀ ਦੇ ਦਿਓ, ਸਾਨੂੰ ਦੱਸ ਦਿਓ, ਸਾਡੇ ਭਰਾਵਾਂ ਨੂੰ ਦੱਸ ਦਿਓ, ਜਿਹੜੀ ਸਜ਼ਾ ਸਾਡੇ ਕੋਲ ਸਾਨੂੰ ਹੋਊਗੀ ਆਪਾਂ ਸਾਡੇ ਹਵਾਲੇ ਕਰ ਦੇਣ, ਆਪਾਂ ਆਪ ਹੀ ਪਰਿਵਾਰ ਤੋਂ ਦਵਾ ਦਿਆਂਗੇ।
ਭਾਜੀ, ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ। ਪਿੱਛੇ ਜਿੱਦਾਂ ਸਰਕਾਰ ਨੇ ਇੱਕ ਚੀਜ਼ ਕੀਤੀ ਆ ਵੀ ਜਿੰਨੇ ਨਸ਼ਾ ਵੇਚਦੇ ਆ ਉਸ ਬੰਦੇ ਦੀ ਕੋਈ ਵੀ ਬੰਦਾ, ਕੋਈ ਐਮਸੀ, ਕੋਈ ਸਰਪੰਚ, ਕੋਈ ਲੰਬੜਦਾਰ ਉਸ ਬੰਦੇ ਦੀ ਜ਼ਮਾਨਤ ਨਹੀਂ ਕਰਾਊਗਾ।
ਦਵਾਈ ਦੇਣ ਜਾਂ
ਇਸੇ ਤਰ੍ਹਾਂ ਇੱਕ ਹੋਣਾ ਚਾਹੀਦਾ ਕਿਸੇ ਪ੍ਰਵਾਸੀ ਦੀ, ਕੋਈ ਵੀ ਕ੍ਰਿਮੀਨਲ ਮਾਈਂਡਡ ਜਿਹੜਾ ਬੰਦਾ ਆ, ਜਿਹੜਾ ਇਦਾਂ ਦੇ ਰੇਪ ਕੇਸ ਜਾਂ ਹੋਰ ਚੀਜ਼ ਦਾ ਵਿੱਚ ਆ, ਉਹਨਾਂ ਦੀ ਜ਼ਮਾਨਤ ਕਰਾਉਣਾ ਜਾਵੇ। ਅਗਰ ਕੋਈ ਜਾਂਦਾ ਆ ਤਾਂ ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਸ ਬੰਦੇ ਦਾ ਵੀ ਵਿਰੋਧ ਕਰਨਾ ਚਾਹੀਦਾ।
ਬਾਈਕਾਟ ਕਰਨਾ।
ਦੀ ਗੱਲ ਕਰੀਏ ਤੇ ਬਾਈ ਆ ਸਾਰੇ ਭਰਾ,
ਤੁਸੀਂ ਆਪ ਦੱਸੋ ਤੁਹਾਡਾ ਕਿੰਨਾ ਕੁ ਹੋਏਗਾ?
ਆਪਾਂ ਪੰਜਾਬ ਪੁਲਿਸ ਰੋਂਦੀ ਦੇਖੀ ਆ, ਆਮ ਇਨਸਾਨ ਰੋਂਦੇ ਦੇਖਿਆ, ਮੀਡੀਆ ਰੋਂਦਾ ਦੇਖਿਆ। ਇੱਕ ਉਹਦੀ ਛੋਟੀ ਜੀ ਭੈਣ ਦਾ ਹੌਸਲਾ ਦੇਖੋ, ਆਪਣੇ ਮਾਪਿਆਂ ਨੂੰ ਚੁੱਪ ਕਰਾ ਰਹੀ ਆ, ਉਹਦੇ ਭਰਾ ਦਾ। ਉਹਦੀ ਭੈਣ ਪਤਾ ਕੀ ਕਹਿੰਦੀ, ਇੱਕ ਵਾਰੀ ਮੈਨੂੰ ਮਿਲਾ ਦਿਓ ਜਿਹੜੇ ਬੰਦੇ ਨੇ ਮੇਰਾ ਭਰਾ ਮਾਰਿਆ, ਮੈਂ ਪੁੱਛਾਂ ਉਹਦਾ ਕਸੂਰ ਕੀ ਆ। ਬਾਈ ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ। ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ, ਅੱਜ ਇੱਕ ਵੀਡੀਓ ਪਾਉਣ ਤੇ ਸਾਡੇ ਸਾਰੇ ਭਰਾ ਆ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪੰਜਾਬ ਦਾ ਦੁੱਖ ਆ, ਪੰਜਾਬ ਦਾ ਇੱਕ ਬੱਚਾ ਮਰਿਆ। ਤੇ ਜੇ ਅੱਜ ਇੱਥੇ ਨਾ ਨਾ ਨੱਥ ਪਾਈ ਗਈ, ਕੱਲ੍ਹ ਨੂੰ ਇਹਦਾ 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 ਤੁਹਾਡਾ ਸਾਰਿਆਂ ਦੇ ਬੱਚਿਆਂ ਨਾਲ ਆਹ ਚੀਜ਼ ਹੋਣੀ ਆ। ਇਹ ਬਾਈ ਗੁੰਡਾ ਰਾਜ, ਭਈਆ ਰਾਜ ਬੰਦ ਕੀਤਾ ਜਾਵੇ, ਭਈਏ ਭਜਾਏ ਜਾਣ, ਪੰਜਾਬ ਬਚਾਇਆ ਜਾਵੇ, ਤਾਂ ਪੰਜਾਬ ਬਚ ਸਕਦਾ। ਜੇ ਭਈਏ ਭਜਾਵਾਂਗੇ ਨਹੀਂ ਤਾਂ ਕੱਲ੍ਹ ਨੂੰ ਘਰ ਘਰ ਵਿੱਚ ਭਈਆ ਵੜ ਕੇ ਆਹੀ ਕਰੂਗਾ ਜੋ ਇੱਕ ਨਿਦਾਨ 5 ਸਾਲਾ ਬੱਚੇ ਦੇ ਨਾਲ ਕੀਤਾ, ਜਿਹਨੂੰ ਦੇਖ ਕੇ ਨਾ ਦਿਲ ਬਾਈ, ਤੁਸੀਂ ਫੋਟੋ ਦਿਖਾਇਓ ਬਾਈ ਕੱਢ ਕੇ, ਫੋਟੋ ਦੇਖੋਗੇ ਬਾਈ ਰੋਂਗਟੇ ਖੜੇ ਹੁੰਦੇ ਆ, ਤੁਹਾਡੀ ਆਪ ਤੁਹਾਡੀ ਧਰਤੀ ਚੱਲ ਜੂਗੀ ਪੈਰਾਂ ਥੱਲੋਂ। ਆ ਕੇ ਸਾਡੇ ਸ਼ਹਿਰ ਦੇ ਵਿੱਚ ਸਾਡੇ ਧਰਤੀ ਤੇ ਸਾਡੇ ਪੰਜਾਬ ਨੂੰ ਹੱਥ ਪਾਊਗਾ ਬਾਈ, ਪੰਜਾਬ ਦਾ ਮਰਨ ਆ ਇੱਥੇ। ਬਾਕੀ ਆ ਬਾਈ ਹੁਣਾਂ ਨੇ ਅੱਜ ਇੱਥੇ ਪਿੰਡ ਦੇ ਵਿੱਚ ਇਕੱਠ ਕੀਤਾ ਸੀ, ਬਾਈ ਤੁਹਾਨੂੰ ਦੱਸੂਗੇ ਕਿ ਪੰਜਾਬ ਭੈਣਾਂ, ਬੀਬੀਆਂ, ਮਾਂ ਪਿਓ, ਮੀਡੀਆ, ਪੁਲਿਸ ਕਿੱਦਾਂ ਰੋਂਦੀ ਆ ਉਹ ਬੱਚੇ ਕਰਕੇ।
ਇਹ ਬੰਦੇ ਜਿਹੜੇ ਕ੍ਰਾਈਮ ਕਰਦੇ, ਚਾਹੇ ਛੋਟਾ ਜਾਂ ਵੱਡਾ, ਨਾ ਇਹਨਾਂ ਦੇ ਪਿੱਛੇ ਕੋਈ ਜਾਵੇ, ਸਰਪੰਚ, ਪੰਚ, ਲੰਬੜਦਾਰ, ਕੋਈ ਵੀ, ਕੋਈ ਇਹਨਾਂ ਨੂੰ ਛੁਡਾ ਕੇ ਨਾ ਲਿਆਵੇ।
ਗੱਲ ਕਰਦੇ ਨਾ ਵੀ ਕੌਣ ਕੰਮ ਕਰੇਗਾ। ਜਿਹੜੇ ਆਪਣੇ ਮੁੰਡੇ ਗਲਫ ਕੰਟਰੀਆਂ 'ਚ ਬੈਠੇ ਆ, ਇਹਨਾਂ ਤੋਂ ਵੱਧ ਬੈਠੇ ਉੱਥੇ, ਜਿੰਨੇ ਕੁ ਦੁਖੀ ਉਹ ਆ। ਕਿਉਂ ਬੈਠੇ? ਕਿਉਂਕਿ ਅੱਜ 15,000 ਰੁਪਏ ਸਰੀ ਜੇ ਬਰਾਬਰ ਦਾ ਇੱਥੇ ਮਿਲਦੀ ਆ, ਉਹ ਭਈਏ ਕੀ ਕਰਦੇ, 10,000 ਨੂੰ ਫੜਦੇ ਆ ਕੰਮ। ਉਸ ਤੋਂ ਬਾਅਦ ਆਪਣੇ ਮਜ਼ਦੂਰ, ਆਪਣੇ ਪੰਜਾਬੀ ਕਿੱਥੇ ਜਾਣ? ਉਹ ਉਹਨੇ ਬਾਹਰ ਹੀ ਜਾਣਾ ਉਹਨਾਂ ਨੇ। ਉਹ ਉੱਥੇ 20-20 ਹਜ਼ਾਰ ਨੂੰ ਬੈਠੇ, 18 20,000 ਮਸੀਂ ਬਚਦਾ ਖਾ ਪੀ ਕੇ। ਉਹ ਜੇ ਇਹਨਾਂ ਨੂੰ ਭਜਾਇਆ ਜਾਵੇ ਇੱਥੋਂ, ਉਹ ਵਾਪਸ ਇੱਥੇ ਵਾਪਸ ਆਉਣਗੇ। ਕੁਝ ਹੋਰ ਕੰਮ ਕੁਝ ਹੋਰ ਨੇ, ਤਾਂ ਤਰਸ ਆਉਂਦਾ ਉਹਨਾਂ ਤੇ।
ਭਾਜੀ, ਚਾਹੇ ਪੰਜਾਬੀ ਆ ਚਾਹੇ ਭਈਆ ਆ, ਤੁਸੀਂ ਜਦੋਂ ਆਪਣੇ ਘਰ ਦੇ ਵਿੱਚ ਤੁਸੀਂ ਦੇਖੋਗੇ ਪਿੰਡਾਂ ਦੇ ਵਿੱਚ 20-20 ਸਾਲ ਹੋ ਗਏ ਰੱਖਿਆ ਨੂੰ।
ਕੋਈ ਚੰਗੇ ਵੀ
ਤੁਸੀਂ ਤੁਹਾਡੇ ਚੈਨਲਾਂ ਉੱਤੇ ਖਬਰਾਂ ਚੱਲਦੀਆਂ, 20 ਸਾਲ ਹੋ ਗਏ ਜੀ ਪ੍ਰਵਾਸੀ ਨੂੰ ਰੱਖਿਆ ਸੀ, ਬਜ਼ੁਰਗ ਰਹਿੰਦੇ ਸੀ, ਬਾਕੀ ਬਾਹਰ ਸੀ, ਉਹ ਬਜ਼ੁਰਗਾਂ ਨੂੰ ਮਾਰ ਕੇ ਸਾਰਾ ਕੁਝ ਲੁੱਟ ਕੇ ਲੈ ਗਏ। ਇਹ ਇੱਕ ਕ੍ਰਿਮੀਨਲ ਮਾਈਂਡਡ ਬੰਦੇ ਆ। ਸਾਡੇ ਪੰਜਾਬੀਆਂ ਦੇ ਵਿੱਚ ਇਹਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਬਾਕੀ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਬਹੁਤੀਆਂ ਗੱਲਾਂ ਕੀ ਕਰਨੀਆਂ। ਉਹਨਾਂ ਦੀ ਫੈਮਿਲੀ ਜਿਹੜੀ ਆ ਬੁੱਧਵਾਰ ਨੂੰ ਇੱਥੇ ਪਹੁੰਚ ਜਾਣੀ ਆ। ਇੱਕ ਐਡਾ ਵੱਡਾ ਪ੍ਰੋਗਰਾਮ ਉਸ ਬੱਚੇ ਦੇ ਸੰਬੰਧ ਦੇ ਵਿੱਚ ਅਸੀਂ ਰੱਖ ਰਹੇ ਆ, ਸਿਰਫ ਉਹਦੀ ਫੈਮਿਲੀ ਦੀ ਵੇਟ ਕਰ ਰਹੇ ਆ। ਪੰਜਾਬ ਲੈਵਲ ਦਾ ਆਊਗਾ, ਜਿੰਨੇ ਵੱਡੇ ਲੀਡਰ, ਲੀਡਰ ਮਤਲਬ ਰਾਜਨੀਤੀ ਲੀਡਰ ਨਹੀਂ ਆ, ਜਿਹੜੇ ਆਪਣਾ ਬੁਲਾਰੇ ਜਿਹੜੇ ਚੱਕੇ ਆ, ਲੱਖਾ
ਬੁਲਾਰੇ ਪੰਜਾਬ ਦੇ
ਦੱਸਦੇ ਜਿਹੜੇ
ਸਿਧਾਣਾ ਹੋ ਗਿਆ, ਬਹੁਤ ਜਣਿਆਂ ਨੇ ਮੈਨੂੰ ਫੋਨ ਆ ਚੁੱਕੇ ਆ, ਉਹ ਸਿਰਫ ਸਾਡੇ ਫੋਨ ਦੀ ਵੇਟ ਕਰ ਰਹੇ ਆ। ਅਸੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਐਡਾ ਵੱਡਾ ਪ੍ਰੋਗਰਾਮ ਰੱਖਾਂਗੇ ਇਸ ਬੱਚੇ ਨਾਲ, ਸਰਕਾਰ ਨੂੰ ਧੁਰ ਤੱਕ ਲਾ ਦਾਂਗੇ। ਅਸੀਂ ਮੁੱਖ ਮੰਤਰੀ ਤੱਕ ਸੁਨੇਹਾ ਭੇਜਿਆ ਨਾ, ਜਿੱਦਣ ਉਹ ਇਕੱਠ ਹੋਊਗਾ ਮੁੱਖ ਮੰਤਰੀ ਨੂੰ ਪਤਾ ਲੱਗੂਗਾ। ਮੇਰੇ ਖਿਆਲ ਚੱਲੇ ਰੱਖੋ ਇਹਦੀ ਇਸ ਇੰਨੀ ਨਿਊਜ਼ ਚੱਲ ਗਈ ਆ, ਹਰ ਚੈਨਲ ਤੇ ਚੱਲੀ ਆ, ਕਿਸੇ ਮੰਤਰੀ ਦਾ ਕਿਸੇ ਮੁੱਖ ਮੰਤਰੀ ਦਾ ਇਸ ਚੀਜ਼ ਦੇ ਉੱਤੇ ਬਿਆਨ ਨਹੀਂ ਆਇਆ। ਉਸ ਦਿਨ ਜਦੋਂ ਇਕੱਠ ਹੋਊਗਾ ਨਾ, ਇੱਕ ਵਾਰੀ ਸਾਰਿਆਂ ਰਾਜਨੀਤੀ ਲੀਡਰਾਂ ਨੂੰ ਹਿਲਾਵਾਂਗੇ ਵੀ ਇੱਕ ਭਈਆਂ ਦੇ ਪਿੱਛੇ ਲੱਗ ਕੇ ਤੁਸੀਂ ਕੁਝ ਬੋਲ ਨਹੀਂ ਰਹੇ, ਪੰਜਾਬੀਆਂ ਨਾਲ ਕੀ ਕੁਝ ਹੋ ਰਿਹਾ। ਪੰਜਾਬੀਆਂ ਨੇ ਸਰਕਾਰ ਚੁਣੀ ਆ, ਚਾਹੇ ਉਹ ਕਾਂਗਰਸ ਚਾਹੇ ਬੀਜੇਪੀ। ਜੇ ਤੁਸੀਂ ਪੰਜਾਬੀਆਂ ਨਾਲ ਖੜ ਨਹੀਂ ਸਕਦੇ ਤੇ ਤੁਹਾਨੂੰ ਵੋਟਾਂ ਪਾ ਕੇ ਕੀ ਕਰਨਾ? ਇਸ ਕਰਕੇ ਅਸੀਂ ਜਲਦੀ ਨੀਅਰ ਅਬਾਊਟ ਵੀਰਵਾਰ ਸ਼ੁੱਕਰਵਾਰ ਦੇ ਲਾਗੇ ਇੱਕ ਇਕੱਠ ਰੱਖਿਆ ਜਾਊਗਾ, ਜਿਹਦੇ ਵਿੱਚ ਪੰਜਾਬ ਲੈਵਲ ਦਾ ਇਕੱਠ ਹੋਊਗਾ। ਬਹੁਤ ਦੂਰੋਂ ਦੂਰੋਂ ਦੁਨੀਆ ਆ ਰਹੀ ਆ, ਹਰ ਪਿੰਡ ਚੋਂ ਪੰਚਾਇਤ ਆਊਗੀ। ਵਧੀਆ ਤਰੀਕੇ ਦੇ ਨਾਲ ਉਸ ਚੀਜ਼ ਨੂੰ ਮੈਨੇਜ ਕੀਤਾ ਜਾਊਗਾ। ਇੱਕ ਵਾਰੀ ਸਰਕਾਰਾਂ ਨੂੰ ਪਤਾ ਲੱਗ ਜਾਊਗਾ ਕਿ ਜਿਹੜੀ ਤੁਸੀਂ ਪੰਜਾਬੀਆਂ ਨਾਲ ਨਹੀਂ ਖੜੇ ਹੋਣਾ ਨਾ, ਤੇ ਇਹਦਾ ਨਤੀਜਾ ਕੀ ਹੋਊਗਾ। ਅਸੀਂ ਰਾਜਨੀਤੀ ਵਾਲੇ ਪਾਸੇ ਨੂੰ ਲੈ ਕੇ ਨਹੀਂ ਜਾਣਾ ਚਾਹੁੰਦੇ।
ਠੀਕ ਹੈ, ਹਾਂਜੀ ਹਾਂਜੀ ਬਾਈ।
ਜਿਹੜੇ ਬੰਦੇ ਨਹੀਂ ਨਾਲ ਆ ਰਹੇ ਇਸ ਔਖੇ ਟਾਈਮ 'ਚ, ਜਿਹੜੇ ਬੰਦੇ ਨਹੀਂ ਆ ਕੇ ਖੜ ਰਹੇ, ਉਹ ਬੰਦਿਆਂ ਨੂੰ ਸ਼ਰਮ ਆਣੀ ਚਾਹੀਦੀ ਆ ਕਿ ਕਿਸੇ ਦਾ ਪੁੱਤ ਮਰਿਆ, ਕਿਸੇ ਭੈਣ ਦਾ ਭਰਾ ਮਰਿਆ, ਹੰਝੂ ਕਿੱਦਾਂ ਬਹਾ ਰਿਹਾ ਪਰਿਵਾਰ। ਜੇ ਤੁਸੀਂ ਅੱਜ ਕਿਸੇ ਦੁੱਖ 'ਚ ਆ ਨਹੀਂ ਸਕਦੇ, ਕੱਲ੍ਹ ਨੂੰ ਤੁਹਾਡੇ ਤੇ ਵੀ ਉਹ ਟਾਈਮ ਆ ਸਕਦਾ। ਬਾਕੀ ਉਹਦਾ ਪਰਿਵਾਰ ਆ ਜਿਹੜਾ, ਉਹਨਾਂ ਨੂੰ ਮਿਲਿਆ ਜਾਵੇ, ਉਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪ੍ਰਵਾਸੀ ਰੇਹੜੀ ਵਾਲਾ ਉਹ 60 ਤੋਂ 70 ਲੱਖ ਦੀ ਜਾਇਦਾਦ ਖਰੀਦ ਕੇ ਆਪਣਾ ਘਰ ਬਣਾ ਰਿਹਾ ਇੱਥੇ ਪੰਜਾਬ ਦੇ ਵਿੱਚ, ਇੱਕ ਰੇਹੜੀ ਵਾਲਾ ਬੰਦਾ।
ਪੰਜਾਬ 'ਚ।
ਮੈਂ ਜਿਹੜੇ ਬੰਦੇ ਜਾਣੀ ਕਿ ਕਹਿੰਦੇ ਵੀ 9000 10,000 ਰੁਪਈਆ ਤਨਖਾਹ ਮਿਲਦੀ ਆ, ਉਹ ਬੰਦੇ ਸਾਡੇ ਕੋਲ ਆਉਣ, 15,000 ਰੁਪਇਆ ਤਨਖਾਹ, ਫਲ ਫਰੂਟ ਦੀ ਰੇਹੜੀ ਦੇ ਉੱਤੇ ਜਿੰਨੇ ਵਜੇ ਤੱਕ ਯਾਨੀ ਕਿ ਅਸੀਂ ਕੰਮ ਕਰਦੇ ਆ, ਉਨੇ ਵਜੇ ਤੱਕ ਉਹ ਕੰਮ ਕਰਨ, 15,000 ਰੁਪਇਆ ਤਨਖਾਹ ਮਿਲੂਗੀ।
ਇੱਧਰ ਦੀ ਕਲੋਜ਼ ਮਾਰ ਲਓ, ਕਲੋਜ਼ ਮਾਰ ਲਓ ਸਿੰਗਲ ਫਰੇਮ।
ਜੇ ਉਸ ਬੰਦੇ ਨੇ ਆਪ ਕੰਮ ਕਰਨਾ ਚਾਹੁੰਦਾ, ਉਹਦੀ ਮੰਡੀ ਦੇ ਵਿੱਚ ਰੇਹੜੀ ਲਵਾਵਾਂਗੇ। ਤੇ ਮੈਂ ਇਹ ਗੱਲ ਕਹਿੰਦਾ, ਇਦਾਂ ਦੇ ਕੋਈ ਕੰਮ ਨਹੀਂ ਹੈ। ਸਾਡੇ ਲੋਕ ਕੰਮ ਕਰਕੇ ਰਾਜੀ ਨਹੀਂ। ਕਿਸੇ ਦਾ ਵਿਆਹ ਨਹੀਂ ਹੁੰਦਾ, ਬਾਹਰ ਚੱਲ ਜਾਓ, ਕੁੱਤੇ ਨੂੰ ਵੀ ਲੈ ਜਾਓ ਬਾਹਰ, ਬਾਹਰੋਂ ਆਉਂਦਾ ਕੁੱਤਾ, ਕੁੱਤੇ ਨਾਲ ਕੁੜੀ ਤੋਰ ਦਿੰਦੇ ਆ। ਇੱਥੇ 60-70 ਹਜ਼ਾਰ ਰੁਪਇਆ ਤਨਖਾਹ ਲੈਣ ਵਾਲੇ ਬੰਦੇ ਨਾਲ ਕੁੜੀ ਨਹੀਂ ਵਿਆਹੁੰਦੇ। ਇੰਨਾ ਭੁਲੇਖਾ ਹੋ ਗਿਆ, ਬਾਹਰੋਂ ਆਵੇ ਬੰਦਾ, ਉਹ ਨਾਲ ਕੁੜੀ ਤੋਰ ਦੇਣੀ ਆ, ਲੇਕਿਨ ਇੱਥੇ 60-70 ਹਜ਼ਾਰ ਰੁਪਇਆ ਤਨਖਾਹ ਲੈਂਦਾ ਨਾ, ਹਾਂ, ਲੈ ਵਿੱਚ ਉਹ ਟੱਟੀ ਸਾਫ਼ ਕਰ ਦਵੇ, ਉਹਨਾਂ ਤੋਰ ਦਿੰਦੇ ਆ।
ਬਾਹਰ ਤਾਂ ਮੇਰੇ ਵਰਗਾ
ਆਹ ਹਾਲਾਤ ਆ ਸਾਡੇ ਇੱਥੇ। ਕੰਮ ਬਹੁਤ ਆ, ਕੰਮ ਕਰਦੇ ਨਹੀਂ ਆ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।